ਹਿਮਾਚਲ ਦੀ ਗੱਡੀ ਜੇ ਸ਼ਰਾਰਤੀ ਅਨਸਰਾਂ ਵੱਲੋਂ ਭੰਨੀ ਗਈ, ਇਮੀਡੀਏਟਲੀ ਐਫ ਆਈ ਆਰ ਦਰਜ ਹੋਈ, ਸਾਰੇ ਆਰੋਪੀ ਗ੍ਰਿਫਤਾਰ ਹੋਏ। ਜੇ ਸਾਡਾ ਡਰਾਈਵਰ ਕੋਈ ਕੁੱਟਿਆ, ਕਦੇ ਮਾਰ ਦਿੱਤਾ ਜਾਂਦਾ, ਕਦੇ ਉੱਪਰ ਦੇਖਿਆ ਤੁਸੀਂ ਮਾਰ ਦਿੱਤਾ ਕੁੱਟ-ਕੁੱਟ, ਕਦੇ ਅੱਧ ਮਰਿਆ ਕਰਕੇ ਥੱਲੇ ਨੂੰ ਭੇਜਿਆ ਜਾਂਦਾ, ਕਦੇ ਐਫ ਆਈ ਆਰ ਦਰਜ ਹੋਈ? ਦਸ ਦਿਨ ਬਾਅਦ ਐਫ ਆਈ ਆਰ ਦਰਜ ਹੋਈ, ਉਹ ਵੀ ਛੇ ਅਣਪਛਾਤੇ ਲੋਕਾਂ ਤੇ। ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ? ਪ੍ਰਸ਼ਾਸਨ ਸੁੱਤਾ ਪਿਆ, ਸਰਕਾਰਾਂ ਸੁੱਤੀਆਂ ਪਈਆਂ, ਸਰਕਾਰਾਂ ਇੱਕ ਦੂਜੇ ਤੇ ਚਿੱਕੜ ਸਿੱਟ ਰਹੀਆਂ ਨੇ। ਸਰਕਾਰਾਂ ਨੂੰ ਆਪਦੇ ਜਿਹੜੇ ਆਪਰੇਟਰ ਨੇ, ਚਾਹੇ ਉਹ ਟੈਕਸੀ ਡਰਾਈਵਰ ਆ, ਕੋਈ ਟੈਕਸ ਭਰ ਰਿਹਾ, ਉਹਨਾਂ ਦੀ ਚਿੰਤਾ ਨਹੀਂ ਹੈਗੀ ਹੋਊ। ਸਾਡੇ ਵੱਲੋਂ ਕਿਤੇ ਬਿਆਨਬਾਜ਼ੀ ਕੀਤੀ ਗਈ ਹੋਵੇ ਵੀ ਗੱਡੀਆਂ ਰੋਕ ਲਓ, ਸਾਡੇ ਵੱਲੋਂ ਕਿਤੇ ਬਿਆਨਬਾਜ਼ੀ ਕੀਤੀ ਹੋਵੇ ਵੀ ਗੱਡੀਆਂ ਭੰਨ ਦਿਓ, ਅਸੀਂ ਕੋਈ ਵੀ ਸ਼ਬਦਾਵਲੀ ਜਿਹੜੀ ਆ ਅਜਿਹੀ ਨਹੀਂ ਪ੍ਰਯੋਗ ਕੀਤੀ। ਰੈਲੀ ਗਰਾਊਂਡ ਦਾ ਇੱਕ ਪੈਰ ਪਾਉਣ ਦਾ ਮਕਸਦ ਸੀ ਜੀ। ਰੌਲਾ ਤਾਂ ਸਾਡਾ ਸੀਐਮ ਪੰਜਾਬ ਦੀ ਕੋਠੀ ਘੇਰਨ ਦਾ। ਜਿਹੜੀ ਸਰਕਾਰ ਸੁੱਤੀ ਪਈ ਆ, ਚਾਹੇ ਉਹ ਹਿਮਾਚਲ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਆ, ਇਹਨਾਂ ਨੂੰ ਜਗਾਉਣ ਲਈ ਅੱਜ ਡਰਾਈਵਰ ਰੋਸ ਦੇ ਵਿੱਚ ਆਏ, ਰੋਸ ਮਾਰਚ ਦੇ ਵਿੱਚ।
ਬੀਤੇ ਦਿਨਾਂ ਤੋਂ ਪੰਜਾਬ ਤੇ ਹਿਮਾਚਲ ਦੇ ਟੈਕਸੀ ਡਰਾਈਵਰਾਂ ਦਾ ਮਾਮਲਾ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਅੱਜ ਮਾਮਲਾ ਹੋਰ ਜ਼ਿਆਦਾ ਭਖ ਗਿਆ, ਜਦੋਂ ਕਿ ਪੰਜਾਬ ਤੇ ਹਰਿਆਣਾ ਦੇ ਟੈਕਸੀ ਡਰਾਈਵਰ ਤੇ ਆਪਰੇਟਰ ਯੂਨੀਅਨਾਂ ਵੱਲੋਂ ਰੈਲੀ ਗਰਾਊਂਡ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੇ ਨਾਲ ਕਮੈਂਟ ਕਰ ਦਿਓ। ਦੱਸ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਕਈ ਟੂਰਿਸਟਾਂ ਦੀ ਤੇ ਨਾਲ ਟੈਕਸੀ ਡਰਾਈਵਰਾਂ ਦੀ ਕੁੱਟਮਾਰ ਹੋਈ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਕਈ ਟੈਕਸੀ ਡਰਾਈਵਰ ਜੋ ਹਿਮਾਚਲ ਦੇ, ਉਹਨਾਂ ਗੱਡੀਆਂ ਭੰਨੀਆਂ ਗਈਆਂ ਤੇ ਨਾਲ ਦੀ ਨਾਲ ਇੱਕ ਟੈਕਸੀ ਡਰਾਈਵਰ ਜੋ ਸ਼ਿਮਲੇ ਤੋਂ ਸਵਾਰੀ ਲੈ ਕੇ ਆ ਰਿਹਾ ਸੀ, ਉਸ ਨੂੰ ਪੰਜਾਬ ਦੇ ਵਿੱਚ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੋਨੇ ਸਟੇਟਾਂ ਦੇ ਵਿੱਚ ਖਟਾਸ ਨਜ਼ਰ ਆ ਰਹੀ ਸੀ, ਡਰਾਈਵਰ ਗੁੱਸੇ ਨਜ਼ਰ ਆ ਰਹੇ ਸੀ। ਪਰ ਬੀਤੇ ਦਿਨੀ ਹਿਮਾਚਲ ਦੇ ਵਿੱਚ ਟੈਕਸੀ ਡਰਾਈਵਰ ਤੇ ਆਪਰੇਟਰਾਂ ਦੀ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ ਹੁਣ ਅੱਠ ਤਰੀਕ ਨੂੰ ਪੰਜਾਬ ਦੇ ਟੈਕਸੀ ਆਪਰੇਟਰ ਤੇ ਹਰਿਆਣਾ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਵੱਡੇ ਫੈਸਲੇ ਲਏ ਜਾਣੇ ਸੀ, ਜਿਸ ਤੋਂ ਬਾਅਦ ਜਾ ਕੇ ਰਣਨੀਤੀ ਅਗਲੀ ਤਿਆਰ ਹੋਣੀ ਸੀ। ਪਰ ਅੱਜ ਵੱਡਾ ਇਕੱਠ ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਰੈਲੀ ਗਰਾਊਂਡ ਦੇ ਵਿੱਚ ਹੋਇਆ, ਜਿੱਥੇ ਕਿ ਸੀਐਮ ਭਗਵੰਤ ਮਾਨ ਨੂੰ ਮਿਲਣ ਦੇ ਉੱਤੇ ਅੜੇ ਹੋਏ ਨੇ ਟੈਕਸੀ ਡਰਾਈਵਰ ਤੇ ਆਪਰੇਟਰ ਯੂਨੀਅਨ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੀਆਂ ਮੰਗਾਂ ਵੀ ਰੱਖਣੀਆਂ ਨੇ, ਦੂਜੇ ਪਾਸੇ ਜੋ ਟੈਕਸੀ ਡਰਾਈਵਰਾਂ ਦੇ ਨਾਲ, ਆਪਰੇਟਰਾਂ ਦੇ ਨਾਲ ਦੁਰਵਿਵਹਾਰ ਹੋ ਰਿਹਾ ਹੈ, ਕੁੱਟਮਾਰ ਹੋ ਰਹੀ ਹੈ ਹੋਰ ਸਟੇਟਾਂ ਦੇ ਵਿੱਚ, ਤਾਂ ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਕਿਉਂ ਨਹੀਂ, ਪੰਜਾਬ ਸਰਕਾਰ ਕਿਉਂ ਨਹੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ? ਦੂਜੇ ਪਾਸੇ ਜੋ ਵਾਧੂ ਦੇ ਟੈਕਸ ਸਾਡੇ ਉੱਤੇ ਲਗਾਏ ਹੋਏ ਨੇ, ਭਾਵੇਂ ਹਿਮਾਚਲ ਹੈ ਜਾਂ ਫਿਰ ਹਰਿਆਣਾ ਹੈ, ਤਾਂ ਉਹ ਟੈਕਸ ਕਿਉਂ ਨਹੀਂ ਬੰਦ ਕੀਤੇ ਜਾਂਦੇ? ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕਿਹਾ ਕਿ ਜਦੋਂ ਅਸੀਂ ਗੱਡੀਆਂ ਖਰੀਦਦੇ ਹਾਂ, ਉਸ ਸਮੇਂ ਟੈਕਸ ਦਿੰਦੇ ਹਾਂ, ਪੰਜਾਬ ਦਾ ਟੈਕਸ ਦਿੰਦੇ ਹਾਂ, ਆਲ ਇੰਡੀਆ ਪਰਮਿਟ ਜਿਹੜੇ ਅਸੀਂ ਪਾਏ ਹੋਏ ਹਾਂ, ਪਰ ਉਸਦੇ ਬਾਵਜੂਦ ਸਾਨੂੰ ਸਵਾਰੀ ਚੱਕਣ ਤੋਂ ਰੋਕਿਆ ਜਾਂਦਾ ਹੈ। ਜਿਸ ਤੋਂ ਬਾਅਦ ਟੈਕਸੀ ਆਪਰੇਟਰ ਯੂਨੀਅਨ ਗੁੱਸੇ ਦੇ ਵਿੱਚ ਵੱਡੇ ਇਕੱਠ ਕਰਕੇ ਬੈਠੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਅਗਰ ਸੀਐਮ ਭਗਵੰਤ ਮਾਨ ਦੇ ਅਫਸਰ ਜਾਂ ਸੀਐਮ ਭਗਵੰਤ ਮਾਨ ਖੁਦ ਇਸ ਮਾਮਲੇ ਲਈ ਸਾਡੇ ਟੇਬਲ ਟਾਕ ਤੇ ਨਹੀਂ ਬੈਠਦੇ, ਉਸ ਤੋਂ ਬਾਅਦ ਅਸੀਂ ਸੀਐਮ ਭਗਵੰਤ ਮਾਨ ਦੇ ਘਰ ਦਾ ਘਿਰਾਓ ਵੀ ਕਰਾਂਗੇ। ਤਾਂ ਤੁਸੀਂ ਵੀ ਸੁਣੋ ਟੈਕਸੀ ਆਪਰੇਟਰ ਯਾਤਰੀ ਟੈਕਸੀ ਯੂਨੀਅਨ ਵੱਲੋਂ ਪ੍ਰਧਾਨ ਵੱਲੋਂ ਕੀ ਕਿਹਾ। ਕੀ ਨਾਮ ਹੈ ਜੀ ਆਪਣੀ, ਕਿਹੜੀ ਯੂਨੀਅਨ ਹੈ?
ਸ਼ਰਨਜੀਤ ਕਲਸੀ, ਪ੍ਰਧਾਨ ਆਜ਼ਾਦ ਟੈਕਸੀ ਯੂਨੀਅਨ ਪੰਜਾਬ।
ਅੱਛਾ, ਅੱਜ ਪੱਚੀ ਸੈਕਟਰ ਰੈਲੀ ਗਰਾਊਂਡ ਵਿੱਚ ਤੁਸੀਂ ਇਕੱਠ ਕੀਤਾ ਹੈ, ਪੂਰੇ ਪੰਜਾਬ ਹਰਿਆਣਾ ਟੈਕਸੀ ਡਰਾਈਵਰ ਇਕੱਠੇ ਹੋਏ ਨੇ, ਕੀ ਮੁੱਖ ਮੰਗਾਂ ਨੇ, ਕੀ ਮਕਸਦ ਹੈ ਜੀ?
ਰੈਲੀ ਗਰਾਊਂਡ ਦਾ ਇੱਕ ਪੈਰ ਪਾਉਣ ਦਾ ਮਕਸਦ ਸੀ ਜੀ।
ਹੂੰ
ਰੌਲਾ ਤਾਂ ਸਾਡਾ ਸੀਐਮ ਪੰਜਾਬ ਦੀ ਕੋਠੀ ਘੇਰਨ ਦਾ, ਜਿਹੜੀ ਸਰਕਾਰ ਸੁੱਤੀ ਪਈ ਆ, ਚਾਹੇ ਉਹ ਹਿਮਾਚਲ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਆ, ਇਹਨਾਂ ਨੂੰ ਜਗਾਉਣ ਲਈ ਅੱਜ ਡਰਾਈਵਰ ਰੋਸ ਦੇ ਵਿੱਚ ਆਏ, ਰੋਸ ਮਾਰਚ ਦੇ ਲਈ ਆਏ ਆ ਜੀ।
ਹੂੰ ਪਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਤੁਹਾਡਾ ਹਿਮਾਚਲ ਨਾਲ ਕਾਫੀ ਰੌਲਾ ਚੱਲ ਰਿਹਾ ਟੈਕਸੀ ਡਰਾਈਵਰਾਂ ਦੇ ਨਾਲ, ਉਹ ਕੀ ਮਾਮਲਾ ਹੈ? ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ।
ਪਹਿਲਾ ਟੈਕਸ ਅਸੀਂ ਆਪਣੀ ਸਟੇਟ ਨੂੰ ਦੇ ਰਹੇ ਹਾਂ, ਦੂਜਾ tax Ministry of Road Transport ਨੂੰ ਦੇ ਰਹੇ ਹਾਂ, ਧੱਕੇ ਨਾਲ ਸਾਡੇ ਤੇ ਤੀਜਾ ਟੈਕਸ ਟ੍ਰਿਪਲ ਟੈਕਸ ਜਿਹੜਾ ਥੋਪਿਆ ਗਿਆ ਵਾ।
ਹੂੰ
ਸਾਡੀ ਗੈਰ ਹਿਮਾਚਲੀਆਂ ਵੱਲੋਂ ਕੁੱਟਮਾਰ ਦਾ ਮਾਮਲਾ ਜੀ, ਸਾਡੀਆਂ ਗੱਡੀਆਂ ਭੰਨਣ ਦਾ ਮਾਮਲਾ ਜੀ, ਇਹ ਸਾਰੇ ਮਸਲਿਆਂ ਨੂੰ ਲੈ ਕੇ ਅੱਜ ਇੱਕ ਵਿਸ਼ੇਸ਼ ਇਕੱਠ ਤਮਾਮ ਡਰਾਈਵਰ ਭਰਾਵਾਂ ਦਾ, ਯੂਨੀਅਨਾਂ ਦਾ ਰੱਖਿਆ ਗਿਆ ਵਾ।
ਹੂੰ ਔਰ ਦੂਜੇ ਪਾਸੇ ਹਿਮਾਚਲ ਵਾਲੇ ਵੀ ਇਲਜ਼ਾਮ ਲਾ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਡੀ ਗੱਡੀਆਂ ਘਨੌਲੀ ਬਾਰਡਰ ਦੇ ਉੱਤੇ ਭੰਨੀਆਂ ਗਈਆਂ ਨੇ, ਭਰਤਗੜ੍ਹ ਦੇ ਨਜ਼ਦੀਕ, ਦੂਜੇ ਪਾਸੇ ਇੱਕ ਸਾਡਾ ਟੈਕਸੀ ਡਰਾਈਵਰ ਮਾਰਤਾ, ਇਸ ਤਰ੍ਹਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਗੁੰਡਾਗਰਦੀ ਕਰਦੇ ਡਰਾਈਵਰ।
ਹਿਮਾਚਲ ਦੀ ਗੱਡੀ ਜੇ ਸ਼ਰਾਰਤੀ ਅਨਸਰਾਂ ਵੱਲੋਂ ਭੰਨੀ ਗਈ, ਇਮੀਡੀਏਟਲੀ ਐਫ ਆਈ ਆਰ ਦਰਜ ਹੋਈ, ਸਾਰੇ ਆਰੋਪੀ ਗ੍ਰਿਫਤਾਰ ਹੋਏ।
ਹੂੰ ਹੂੰ
ਜੇ ਸਾਡਾ ਡਰਾਈਵਰ ਕੋਈ ਕੁੱਟਿਆ, ਕਦੇ ਮਾਰ ਦਿੱਤਾ ਜਾਂਦਾ, ਕਦੇ ਉੱਪਰ ਦੇਖਿਆ ਤੁਸੀਂ ਮਾਰ ਦਿੱਤਾ ਕੁੱਟ-ਕੁੱਟ, ਕਦੇ ਅੱਧ ਮਰਿਆ ਕਰਕੇ ਥੱਲੇ ਨੂੰ ਭੇਜਿਆ ਜਾਂਦਾ, ਕਦੇ ਐਫ ਆਈ ਆਰ ਦਰਜ ਹੋਈ?
ਹਾਂ
ਦਸ ਦਿਨ ਬਾਅਦ ਐਫ ਆਈ ਆਰ ਦਰਜ ਹੋਈ, ਉਹ ਵੀ ਛੇ ਅਣਪਛਾਤੇ ਲੋਕਾਂ ਤੇ। ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ? ਪ੍ਰਸ਼ਾਸਨ ਸੁੱਤਾ ਪਿਆ, ਸਰਕਾਰਾਂ ਸੁੱਤੀਆਂ ਪਈਆਂ, ਸਰਕਾਰਾਂ ਇੱਕ ਦੂਜੇ ਤੇ ਚਿੱਕੜ ਸਿੱਟ ਰਹੀਆਂ ਨੇ। ਸਰਕਾਰਾਂ ਨੂੰ ਆਪਦੇ ਜਿਹੜੇ ਆਪਰੇਟਰ ਨੇ, ਚਾਹੇ ਉਹ ਟੈਕਸੀ ਡਰਾਈਵਰ ਆ, ਕੋਈ ਟੈਕਸ ਭਰ ਰਿਹਾ, ਉਹਨਾਂ ਦੀ ਚਿੰਤਾ ਨਹੀਂ ਹੈ। ਕਰੋੜਾਂ ਰੁਪਈਆ, ਲੱਖਾਂ ਰੁਪਈਆ ਟੈਕਸ ਭਰ ਰਿਹਾ ਤੇ ਖੱਜਲ ਹੋ ਰਹੇ ਆ ਅਸੀਂ, ਹਰੇਕ ਚੌਂਕ ਦੇ ਵਿੱਚ ਸ਼ਿਕਾਰ ਹੋ ਰਹੇ ਆ, ਟ੍ਰੈਫਿਕ ਪੁਲਿਸ ਕੰਨੀਓ ਸ਼ਿਕਾਰ ਹੋ ਰਹੇ ਆ। ਸੋ ਸੈਂਟਰ ਸਰਕਾਰ ਇਹਦੇ ਵਿੱਚ ਦਖਲ ਅੰਦਾਜ਼ੀ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ।
ਦੇਵਭੂਮੀ ਟਰਾਈ ਸਿਟੀ ਯੂਨੀਅਨ ਹੈ ਇੱਕ ਹਿਮਾਚਲ ਦੀ, ਉਹਨਾਂ ਵੱਲੋਂ ਕਿਹਾ ਕਿ ਆਜ਼ਾਦ ਟੈਕਸੀ ਯੂਨੀਅਨ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਕਿ ਅਗਰ ਕੋਈ ਸ਼ਰਾਰਤੀ ਅਨਸਰ ਸਾਡੇ ਵੱਲ ਤੰਗ ਕਰਦਾ ਹੈ ਤਾਂ ਅਸੀਂ ਦੇਖਾਂਗੇ, ਜੇ ਤੁਹਾਡੇ ਵੱਲ ਕਰਦਾ ਤੁਸੀਂ ਦੇਖੋ। ਤਾਂ ਉਹਨਾਂ ਨਾਲ ਗੱਲਬਾਤ ਹੋਈ ਹੈ ਕੋਈ?
ਅੱਜ ਅੱਜ ਦੇ ਇਕੱਠ ਤੋਂ ਬਾਅਦ ਉੱਥੇ ਦੇ ਜਿਹੜੇ ਪੁਰਾਣੇ ਮੰਤਰੀ ਨੇ ਗੋਬਿੰਦ ਠਾਕੁਰ ਜੀ, ਟਰਾਂਸਪੋਰਟ ਮਿਨਿਸਟਰ ਰਹਿ ਚੁੱਕੇ, ਉਹਨਾਂ ਦੇ ਥਰੂ ਮਨਾਲੀ ਦੀ ਯੂਨੀਅਨ ਦਾ, ਹੋਰ ਯੂਨੀਅਨਾਂ ਦਾ ਮੈਸੇਜ ਆ ਰਿਹਾ ਵੀ ਤੁਸੀਂ ਮੀਟਿੰਗ ਕਰੋ, ਪਰ ਮੀਟਿੰਗ ਤੋਂ ਬਾਅਦ ਆਪਾਂ ਇੱਕ ਸਾਂਝੀ ਮੀਟਿੰਗ ਕਰਨੀ, ਤੁਸੀਂ ਚਾਹੇ ਪੰਜ ਸੌ ਮੈਂਬਰ ਲੈ ਕੇ ਆਓ ਮੀਟਿੰਗ ਦੇ ਵਿੱਚ, ਆਪਾਂ ਮਸਲੇ ਦਾ ਹੱਲ ਕਰਨਾ।
ਹਾਂ ਹਾਂਜੀ।
ਬਿਲਕੁਲ ਅਸੀਂ ਮਸਲੇ ਦਾ ਹੱਲ ਕਰਾਂਗੇ। ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਯੂਨੀਅਨ ਦਾ ਮਤਲਬ ਕਿਸੇ ਨੂੰ ਟਾਰਗੇਟ ਕਰਨਾ ਨਹੀਂ, ਸਾਡੇ ਨਾਲ ਹੁੰਦੇ ਧੱਕੇ ਦਾ ਵਿਰੋਧ ਕਰਨਾ ਵਾ, ਸਾਡੇ ਨਾਲ ਹੁੰਦੀ ਜਿਹੜੀ ਕੁੱਟਮਾਰ ਦਾ ਜਾਂ ਸਾਨੂੰ ਅੱਧ ਮਰਿਆ ਕਰਕੇ ਛੱਡਣ ਦਾ, ਉਹਦਾ ਵਿਰੋਧ ਕਰ ਰਹੇ ਹਾਂ, ਟ੍ਰਿਪਲ ਟੈਕਸੇਸ਼ਨ ਦਾ ਵਿਰੋਧ ਕਰ ਰਹੇ ਹਾਂ।
ਅੱਛਾ, ਪਿਛਲੇ ਦਿਨ ਉਹਨਾਂ ਦੀ ਮੀਟਿੰਗ ਹੋਈ ਹੈ ਟੈਕਸੀ ਆਪਰੇਟਰਾਂ ਦੀ ਵੀ, ਟੈਕਸੀ ਡਰਾਈਵਰਾਂ ਦੀ ਵੀ, ਤੁਸੀਂ ਦੇਖਿਓ ਹਿਮਾਚਲ ਦੇ ਵਿੱਚ, ਉਹਨਾਂ ਦੇ ਵਿੱਚ ਕਾਫੀ ਭਾਸ਼ਾ ਇਸ ਤਰੀਕੇ ਨਾਲ ਬੋਲੀ ਕਿ ਅਸੀਂ ਵੀ ਚੁੱਪ ਨਹੀਂ ਬੈਠਾਂਗੇ।
ਹਾਂਜੀ, ਉਹ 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 ਉਹਨਾਂ ਦੀ ਹੋਊ।
ਉਹਨੂੰ ਕਿਵੇਂ ਦੇਖਦੇ ਕੁਛ? ਹਾਂ
ਸਾਡੇ ਵੱਲੋਂ ਕਿਤੇ ਬਿਆਨਬਾਜ਼ੀ ਕੀਤੀ ਗਈ ਹੋਵੇ ਵੀ ਗੱਡੀਆਂ ਰੋਕ ਲਓ, ਸਾਡੇ ਵੱਲੋਂ ਕਿਤੇ ਬਿਆਨਬਾਜ਼ੀ ਕੀਤੀ ਹੋਵੇ ਵੀ ਗੱਡੀਆਂ ਭੰਨ ਦਿਓ, ਅਸੀਂ ਕੋਈ ਵੀ ਸ਼ਬਦਾਵਲੀ ਜਿਹੜੀ ਆ ਅਜਿਹੀ ਨਹੀਂ ਪ੍ਰਯੋਗ ਕੀਤੀ, ਜਾਂ ਕੋਈ ਵੀ ਸ਼ਬਦਾਵਲੀ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਵੇ।
ਹੂੰ ਹੂੰ
ਠੀਕ ਆ ਜੀ। ਉਹ ਜਿਹੜੇ ਸ਼ਰਾਰਤੀ ਜਿਨ੍ਹਾਂ ਨੇ ਯੂਨੀਅਨਾਂ ਨਹੀਂ ਚਲਾਈਆਂ ਅੱਜ ਤੱਕ, ਜਾਂ ਜਿਹੜੇ ਆਪਦੇ ਆਪ ਨੂੰ ਨੁਮਾਇੰਦਗੀ ਕਹਿੰਦੇ ਆ, ਮੀਟਿੰਗਾਂ 'ਚ ਨਹੀਂ ਬੈਠੇ, ਮੋਟਰ ਵਹੀਕਲ ਐਕਟ ਨਹੀਂ ਪਤਾ, ਸੈਂਟਰ ਮੋਟਰ ਵਹੀਕਲ ਰੂਲਸ ਨਹੀਂ ਪਤਾ, ਉਹ ਉਹ ਇਹੋ ਜਿਹੀਆਂ ਗੱਲਾਂ ਕਰ ਰਹੇ ਆ।
ਹਾਂ, ਉਹ ਕਹਿੰਦੇ ਰੇਲਵੇ ਸਟੇਸ਼ਨ ਤੋਂ, ਏਅਰਪੋਰਟ ਤੋਂ ਸਾਨੂੰ ਸਵਾਰੀਆਂ ਚੁੱਕਣ ਤੋਂ ਰੋਕਿਆ ਜਾਂਦਾ ਪੰਜਾਬ ਦੇ ਡਰਾਈਵਰਾਂ ਵੱਲੋਂ, ਆਪਰੇਟਰਾਂ ਵੱਲੋਂ, ਤਾਂ ਕਰਕੇ ਕਹਿੰਦੇ ਸਾਡੀ ਇਹੀ ਮੰਗ ਹੈ ਬੈਠ ਕੇ ਮਸਲਾ ਨਿਬੇੜ ਲਓ।
ਨਹੀਂ ਦੇਖੋ, ਹਜੇ ਹਜੇ ਤੱਕ ਹਜੇ ਤੱਕ ਤਾਂ ਰੋਕਿਆ ਨਹੀਂ ਗਿਆ ਜੀ। ਜੇ ਉਹ ਕਹਿੰਦੇ ਆ ਫਿਰ ਆ ਗੱਲ ਕਰ ਲੈਂਦੇ ਆ, ਜੇ ਫਿਰ ਰੋਕਣਾ ਸ਼ੁਰੂ ਕਰ ਦਾਂਗੇ। ਹਜੇ ਤੱਕ ਜੀ ਕੋਈ ਗੱਲ ਦੇਖੋ, ਸਾਡੀਆਂ ਗੱਡੀਆਂ ਨੂੰ ਦੋ ਦੋ ਹਜ਼ਾਰ ਰੁਪਏ ਦੀ ਕਦੇ ਮੰਡੀ ਯੂਨੀਅਨ ਪਰਚੀ ਦਿੰਦੀ ਆ, ਕਦੇ ਧਰਮਸ਼ਾਲਾ ਯੂਨੀਅਨ ਪਰਚੀ ਦਿੰਦੀ ਆ।
ਤੁਹਾਡੀ ਗੱਡੀਆਂ ਰੋਕਿਆ ਜਾਂਦਾ ਸਵਾਰੀ ਚੱਕਣ ਤੋਂ?
ਇਹ ਗੁੰਡਾਗਰਦੀ ਜਿਹੜੀ ਆ, ਇਹ ਉਹਨਾਂ ਨੂੰ ਦੇਖਣਾ ਚਾਹੀਦਾ ਕਿਵੇਂ ਮੰਨਦੇ।
ਸ਼ਰਾਰਤੀ ਲੋਕ ਨੇ ਕੁਝ, ਸਾਰੇ ਤਾਂ ਖਰਾਬ ਨਹੀਂ।
ਹੁਣ ਦੇਖੋ ਜੀ, ਉਹ ਕੌਣ ਨੇ, ਉਹ ਵੈਰੀਫਾਈ ਕਰਨ।
ਪਰ ਪਿਛਲੇ ਪੁਲਿਸ ਵੱਲੋਂ ਜੋ ਇੱਕ ਪੁਲਿਸ ਮੁਲਾਜ਼ਮ ਰੋਕਿਆ ਗਿਆ ਹਿਮਾਚਲ ਪੁਲਿਸ ਵੱਲੋਂ, ਉਹਦੇ ਟੈਕਸੀ ਡਰਾਈਵਰ ਵਿੱਚ ਇੰਟਰਫੇਅਰ ਕਰ ਰਹੇ ਸੀ।
ਹਾਂਜੀ,
ਲੱਗਦਾ ਕਿ ਟੈਕਸੀ ਡਰਾਈਵਰਾਂ ਦੇ ਨਾਲ ਪੁਲਿਸ ਵੀ ਹਿਮਾਚਲ ਦੀ ਮਿਲੀ ਹੋਈ ਹੈ ਕਿਤੇ ਨਾ ਕਿਤੇ।
ਦੇਖੋ ਜੀ, ਕੋਈ ਇਸ ਤੇ ਮੈਂ ਕੋਈ ਵੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਸਾਡਾ ਮਸਲਾ ਸਾਡਾ ਡਰਾਈਵਰ ਕਿਵੇਂ ਸੇਫ ਆ, ਹਿਮਾਚਲ ਦਾ ਡਰਾਈਵਰ ਕਿਵੇਂ ਸੇਫ ਆ। ਮੇਰਾ ਇਹ ਮੈਸੇਜ ਆ ਹਿਮਾਚਲ ਦੇ ਭਰਾਵਾਂ ਨੂੰ, ਹਿਮਾਚਲ ਦੇ ਟੈਕਸੀ ਡਰਾਈਵਰਾਂ ਨੂੰ, ਪੂਰੇ ਇੰਡੀਆ ਦੇ ਟੈਕਸੀ ਡਰਾਈਵਰਾਂ ਨੂੰ ਵੀ ਸਾਡਾ ਡਰਾਈਵਰ ਕਿਵੇਂ ਸੇਫ ਆ, ਚਾਹੇ ਉਹ ਪੰਜਾਬ ਚ ਆਉਂਦਾ, ਚਾਹੇ ਪੰਜਾਬ ਵਾਲੇ ਹਿਮਾਚਲ ਜਾਂਦੇ, ਸਾਡੀ ਸੇਫਟੀ ਕਿੱਥੇ ਆ?
ਲਾਸਟ ਸਵਾਲ ਹੈ, ਭਗਵੰਤ ਮਾਨ ਤੋਂ ਹੁਣ ਕੀ ਮੰਗ ਹੈ? ਤੁਸੀਂ ਕੀ ਮੰਗਾਂ ਲਿਖ ਕੇ ਰੱਖੀਆਂ ਹੋਈਆਂ ਹੱਥ ਵਿੱਚ?
ਨਹੀਂ, ਮੰਗਾਂ ਮੰਗਾਂ ਦੇਖੋ ਜੀ, ਇਹ ਮੰਗਾਂ ਦੀ ਗੱਲ ਨਹੀਂ, ਮੰਗਾਂ ਟੇਬਲ ਤੇ ਬੈਠਾਂਗੇ, ਬਹੁਤ ਮੰਗਾਂ ਨੇ, ਮਸਲੇ ਬਹੁਤ ਨੇ, ਇੱਕ ਮਸਲਾ ਨਹੀਂ।
ਜੇ ਨਾ ਕੋਈ ਗੱਲਬਾਤ ਹੋਈ ਫਿਰ ਕੀ ਅਗਲਾ ਸੰਘਰਸ਼ ਕੀ ਹੈ?
ਦੇਖੋ, ਸੰਘਰਸ਼ ਦਾ ਜੋ ਸਾਡੇ ਭਰਾ ਹੁਕਮ, ਜੋ ਯੂਨੀਅਨ ਹੁਕਮ ਜਾਰੀ ਆ।